ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਸ਼ੁਕਰਚੱਕ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਿੰਕੂ ਭਲਵਾਨ ਦੀ ਅਗਵਾਈ ਹੇਠ ਕਬੱਡੀ ਸ਼ੋਅ ਮੈਚ ਕਰਵਾਇਆ ਗਿਆ। ਗੱਲਬਾਤ ਕਰਦੇ ਹੋਏ ਰਿੰਕੂ ਪ੍ਰਧਾਨ ਨੇ ਦੱਸਿਆ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੱਤਵਾਂ ਕਬੱਡੀ ਕੱਪ ਕਰਵਾਇਆ ਗਿਆ, ਜਿਸ ਵਿੱਚ ਨਾਮੀ ਟੀਮਾਂ ਵੱਲੋਂ ਭਾਗ ਲਿਆ ਗਿਆ। ਉਹਨਾਂ ਨੇ ਕਿਹਾ ਕਿ ਪਹਿਲਾਂ ਕੁੜੀਆਂ ਦਾ ਕਬੱਡੀ ਮੈਚ ਕਰਵਾਇਆ ਗਿਆ ਅਤੇ ਉਸ ਤੋਂ ਬਾਅਦ ਨਾਮੀ ਟੀਮਾਂ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰੀਆ, ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਟੀਮਾਂ ਵਿੱਚ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ। ਅਖੀਰ ਵਿੱਚ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰੀਆ ਦੀ ਟੀਮ ਜੇਤੂ ਰਹੀ ਅਤੇ ਜੇਤੂ ਰਹੀ ਟੀਮ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰਿੰਕੂ ਭਲਵਾਨ ਨੇ ਦੱਸਿਆ ਕਿ ਇਹ ਮੇਲਾ ਪੰਜ ਸਤੰਬਰ ਨੂੰ ਕਰਵਾਇਆ ਜਾਂਦਾ ਸੀ, ਹੁਣ ਇਹ ਮੇਲਾ ਪੰਦਰਾਂ ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਤੇ ਸ਼ਰਧਾ ਦੇ ਨਾਲ ਮਨਾਇਆ ਜਾਵੇਗਾ। ਇਸ ਮੌਕੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ।
ਗੁਰੂਆਂ ਮਾਪਿਆਂ ਤੋਂ ਆਈ ਆਪਣਾ ਨਾਮ ਜੱਗ ਤੇ ਚਮਕਾਉਂਦੇ ਨੇ। ਫਰੰਦੀਪੁਰੀਆ ਲੱਗ ਗਿਆ ਟੁੱਟ ਕੇ, ਲੋਕੀ ਜਗਦੇਵ ਕਰਾ ਲੈ ਦੂਜੇ ਪਾਸੇ ਪਾਲਪੁਰੀਆ ਨੇ ਉੱਡ ਗਈ ਮਾਂ ਮਿੱਟੀ ਦੀ ਧੂੜ, ਸਮਾਂ ਪੀਂਦਾ ਯਾਰਾ ਹਜ਼ਾਰੇ।
ਕਹਿੰਦੇ ਸੰਤੂ ਨੰਗਲ ਦੇ ਕਬੱਡੀ ਕੱਪ ਦੇ ਸੱਦੇ ਦੇ ਦਿਓ। ਤੇਈ ਅਕਤੂਬਰ ਨੂੰ ਸੰਤੂ ਨੰਗਲ ਦੀ ਧਰਤੀ ਤੇ ਬੈਟ ਤੇ ਬੈਟ ਜਾਫੀ ਨੂੰ ਹਾਰ ਦੇ ਦਿੱਤੇ ਜਾਣੇ ਆ। ਆ ਇੱਕ ਲੱਖ ਸਾਰੇ ਵੀਰ ਆ, ਸਾਰੇ ਵੀਰਾਂ ਦਾ ਧੰਨਵਾਦ ਕਰਨ ਭੱਗੂ ਜੀ, ਅਵਤਾਰ ਗਿੱਲ ਜੀ।
ਫਰੰਦੀਪੁਰੀਆ ਟਾਪਿਆ ਭਾਜੀਆਂ ਤੇ ਮੇਲਾ ਲੱਗੂਗਾ, ਟਾਪਿਆ ਭਾਜੀਆਂ ਤੇ ਦੁਨੀਆ ਨੇ ਤਾੜੀਆਂ ਲਲਕਾਰੇ ਮਾਰਨੇ ਟਾਪਿਆ।
ਸਾਡੇ ਮਨਪ੍ਰੀਤ ਸਿੰਘ ਜੀ, ਇੰਦਰਜੀਤ ਸਿੰਘ ਜੀ ਤੇ ਧਰਮਿੰਦਰ ਸਿੰਘ ਦੇ ਚੇਲੇ ਏਕਮ ਫਤਾਹਪੁਰੀ ਦਾ ਸਨਮਾਨ ਦੇਸੀ ਘਿਓ ਦੇ ਟੀਮ ਦੇ ਨਾਲ ਹੋ ਰਿਹਾ ਹੈ, ਦੇਸੀ ਘਿਓ ਦੇ ਟੀਮ ਦੇ ਨਾਲ।
ਪਰ ਸੁਣਿਆ ਜੀ ਬਾਬਾ ਨਾਮਦੇਵ ਕਬੱਡੀ ਕਲੱਬ, ਇਹਦਾ ਸਨਮਾਨ ਕਰਾ ਲਿਓ ਭਾਜੀ, ਸ਼ੇਰੇ ਭਾਜੀ ਕਰਾ ਦਿਓ ਸਨਮਾਨ।
ਨਾਲ ਕਹਿੰਦੇ ਆਇਆ ਸੂਬਾ, ਆਇਆ ਸੂਬਾ ਨੜਾਲੀਆ, ਸ਼ਾਲੂ ਮਾਨ ਕਰਦਾ ਤੇਰੇ।
ਪਤਾਪੁਰੀਆ ਏਕਮ ਤਿਆਰ ਹੈ, ਫਰੰਦੀਪੁਰੀਆ ਗੋਪੀ ਤਿਆਰ, ਪਰ ਆਹ ਦੇਖਾਂਗੇ ਸਾਹਮਣੇ ਇਹ ਪਤਾਪੁਰੀਆ ਏਕਮ, ਦੂਜੇ ਬੰਨੇ ਬਾਬਾ ਲੱਡਾ। ਹੁਣ ਹੋਈ ਹੈ ਟੱਕਰ, ਹੁਣ ਫਸੀ ਹੈ ਕੁੜੀਆਂ, ਬੱਲੇ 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 ਬੱਲੇ, ਟੱਕਰ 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 ਸਿਰੋਂ ਜੀ।
ਸਾਬੀ ਵੀਰ ਹੋਰਾਂ ਦਾ, ਰਮਨਦੀਪ ਹੋਰਾਂ ਦਾ, ਇਸ਼ੂ ਵੀਰ ਹੋਰਾਂ ਦਾ ਧੰਨਵਾਦ। ਇਧਰਲੇ ਪਾਸੇ ਕਬੱਡੀ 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 ਗੁਰਦੇਵ ਜੀ ਤੇ ਅਗਲੀ ਵੱਲੋਂ ਤਿੰਨ ਜੱਫੇ ਪੰਜ ਹਜ਼ਾਰ ਦੇ ਏਕਮ ਦੇ। ਆ ਲੋਧੀ ਆ ਹੈ ਇਹ ਇਹ ਹਰਵਿੰਦਰ ਲੋਧੀ ਜਗਦੇਵ ਕਲਾਂ ਵਾਲਾ ਜੀਤੇ ਸਿਪਾਹੀ ਦਾ।
ਨੇ ਮੇਰੇ ਵੀਡੀਓ ਬੱਲੇ ਬੱਲੇ ਕਰਵਾਈ ਹੈ, ਪਰ ਆਹ ਦੇਖਾਂਗੇ ਸਾਹਮਣੇ ਇਹ ਬੱਲਾ ਇਕੱਠੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਹੈ। ਪਤਾਪੁਰੀਆ ਏਕਮ ਵੀ ਅੱਜ ਦੇ ਸਮੇਂ ਦਾ ਲੰਬੜ ਵਰਗੇ ਤਿਆਰ ਆਏ ਮਹਾਵੇ ਪਿੰਡ ਵਾਲਾ।
ਨੋਟ ਕਰਿਓ, ਇਹ ਜਿਹੜਾ ਕਬੱਡੀ ਦਾ ਸ਼ੋਅ ਮੈਚ ਹੈ, ਕਬੱਡੀ ਕੱਪ ਹੈ, ਉਹ ਹਰ ਸਾਲ ਪੰਦਰਾਂ ਅਕਤੂਬਰ ਨੂੰ ਹੋਇਆ ਕਰੇਗਾ। ਬੋਲ ਇਹ ਤਿੰਨ ਰੇਡਾਂ ਦੇ ਦੋ ਹਜ਼ਾਰ ਕਰ ਦਿਓ। ਇਹ ਤਾਰੂ ਦੀਆਂ ਤਿੰਨ ਰੇਡਾਂ ਦੇ
ਜਾਂ ਫਿਰ ਫੇਰ ਇੱਕਮ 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 ਤੇ ਘੋੜਾ ਹੋ ਗਿਆ ਮੂਹਰੇ। ਇਹ ਘੋੜਾ ਰੱਬ ਲੈ ਗਿਆ, ਘੋੜੇ ਦੀ ਤਾੜੀਆਂ।
ਤੇਰਾ ਲਾਹੌਰੀ ਵਾਲਾ ਮਲਕੀਤ ਕਮਾਦ, ਉਹ ਵੀਰ ਸੱਦੇ ਦੇ ਰਿਹਾ ਕਿ ਕੱਲ ਨੂੰ ਜ਼ਰੂਰ ਪੁੱਜਿਓ ਚੁੱਕਣਾ ਦੇ ਵਿੱਚ ਸੰਧੂ ਫਾਰਮ ਦੇ। ਤੇ ਆਹ ਸਾਡੇ ਸੂਬਾ ਤੇ ਦੂਜੇ ਪਾਸੇ ਜੁਗਰਾਜ, ਪੱਟੀ ਖੋਚੇ ਖੋਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਢਾਕ ਮਿੱਤਰੋ। ਸਾਰੇ ਸਹਿਯੋਗੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਫਸਟ ਪ੍ਰਾਈਜ਼ ਦਿੱਤਾ ਜਾ ਰਿਹਾ ਹੈ ਬਹਾਦਰ ਬਾਬਾ ਜੀਵਨ ਸਿੰਘ ਜੀ ਯਾਦਗਾਰੀ ਖੇਡ ਮੇਲਾ ਫਤਿਹਗੜ੍ਹ ਸ਼ੁਕਰਚੱਕ ਦੀ ਧਰਤੀ, ਜਿੱਥੋਂ ਸੈਕਿੰਡ ਪ੍ਰਾਈਜ਼ ਜਿਹੜਾ ਪ੍ਰਾਪਤ ਕਰ ਰਹੇ ਹੈ। ਸੰਦੀਪ ਜੀ ਤੁਹਾਨੂੰ ਉਹਨਾਂ ਦਾ ਸਨਮਾਨ ਹੋ ਰਿਹਾ ਹੈ। ਗੁਰਜੀਤ ਰਾਜਾ ਵੀਰ ਜੀ ਉਹਨਾਂ ਦਾ ਸਨਮਾਨ ਹੈ। ਮੈਂ ਫਿਰ ਬੇਨਤੀ ਕਰਦਾ ਹਾਂ ਹੰਸਾ ਸਿੰਘ ਜੀ ਪ੍ਰਧਾਨ। ਸਤਿ ਸ੍ਰੀ ਅਕਾਲ। ਧਰਮਿੰਦਰ ਸਿੰਘ ਜੀ, ਬਹੁਤ ਵੱਡਾ ਸਹਿਯੋਗ ਹੈ। ਅੱਜ ਬਲਜੀਤ ਸਿੰਘ ਜੀ, ਧਰਮਿੰਦਰ ਸਿੰਘ ਜੀ ਇਹ ਪ੍ਰਾਪਤ ਕਰਨਾ ਬੇਨਤੀ ਆਊਗੀ ਆਪਣਾ ਸਨਮਾਨ ਪ੍ਰਾਪਤ ਕਰਨਾ। ਤੇ ਆਹ ਸਾਹਮਣੇ ਟੱਕਰ ਹਰਵਿੰਦਰ ਲੋਧੀ ਦੇ ਨਾਲ ਇੱਕ ਹਜ਼ਾਰ ਰੁਪਇਆ ਬੰਦਾ ਜ਼ਿੰਦਗੀ ਦੇ ਯਾਰ ਹੋ ਤੁਸੀਂ, ਮੀਰਪੁਰ ਜਾਂ ਪੰਦਾ ਤੇ ਪੰਜ ਬੜੀਆ ਬੰਨੂ ਯਾਰ ਨੇ ਸਾਡੇ। ਆਹ ਸਾਹਮਣੇ ਮੱਥਾ ਹੀ ਟਿਕਾਤਾ ਹੈ, ਇੱਕ ਲੱਖਾਂ ਦੇ ਪੁਆਇੰਟ ਬਾਪੂ ਬਰੀਕ ਸਿੰਘ ਦੇ ਪੁੱਤ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਇਹ ਕਾਕੇ ਦੀ।
ਬਿੱਲਾ ਅਮਰੀਕਾ ਤੋਂ ਮਾਣ ਕਰ ਰਿਹਾ ਹੈ, ਕੈਲਾਸ਼ ਅਮਰੀਕਾ ਤੋਂ ਵੱਡੀ ਸਪੋਰਟ ਕਰਦੇ ਆ ਮੇਰੇ ਵੀਰੋ। ਮੱਖਣ ਮੰਡੀ ਵਾਲਾ ਕਹਿੰਦਾ ਵੀ ਪੱਬੇ ਦੇ ਦੋ ਜੱਫਿਆਂ ਦਾ ਇੱਕ ਹਜ਼ਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ ਜੀ। ਇਹ ਮੇਲਾ ਅਸੀਂ ਫਤਿਹਗੜ੍ਹ ਸ਼ੁਕਰਚੱਕ 'ਚ ਪਿਛਲੇ ਸੱਤਾਂ ਸਾਲਾਂ ਤੋਂ ਕਰਾਉਂਦੇ ਆ ਰਹੇ ਹਾਂ ਜੀ। ਐਤਕੀ ਸਾਡਾ ਸੱਤਵਾਂ ਕੱਪ ਆ। ਇਹ ਅਸੀਂ ਹਰ ਸਾਲ ਨਾ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਮੈਚ ਕਰਾਉਂਦੇ ਆ। ਐਤਕੀ ਅਸੀਂ ਜਿਹਦੇ ਵਿੱਚ ਲੜਕੀਆਂ ਦਾ ਵੀ ਉਪਰਾਲਾ ਕੀਤਾ ਵੀ ਲੜਕੀਆਂ ਦਾ ਮੈਚ ਵੀ ਕਰਾਇਆ, ਜਿਹਦੇ ਵਿੱਚ ਇੱਕ ਟੀਮ ਅਸੀਂ ਨਵੇਂ ਸ਼ਹਿਰ ਤੋਂ ਬੁਲਾਈ ਸੀ ਜੀ, ਇੱਕ ਸਾਡੀ ਮਾਝੇ ਦੀ ਟੀਮ ਸੀ। ਬਸ ਇਹ ਸਾਡਾ ਉਪਰਾਲਾ ਹੁੰਦਾ ਚਲੋ ਬੱਚੇ ਖੇਡ ਨਾਲ ਜੁੜਨ, ਗਰਾਊਂਡ ਨਾਲ ਜੁੜਨ। ਜੋ ਮੌਜੂਦਾ ਹਾਲਾਤ ਚੱਲ ਰਹੇ ਨਸ਼ੇ ਦੇ, ਇਹੋ ਹੀ ਸਾਡਾ ਹੁੰਦਾ ਵੀ ਚਲੋ ਬੱਚੇ ਜੇ ਕੋਈ ਗਰਾਊਂਡ ਨਾਲ ਜੁੜਨ ਤੇ ਚੰਗਾ ਵਾ। ਬਾਕੀ ਸਾਨੂੰ ਸਾਡੇ ਐਨ ਆਰ I ਵੀਰ ਤੇ ਪਿੰਡ ਦਾ ਬਹੁਤ ਸਹਿਯੋਗ ਆ, ਇਲਾਕੇ ਦਾ ਸਾਡੇ ਦਾ ਬਹੁਤ ਸਹਿਯੋਗ ਆ, ਜਿੱਦਾਂ ਵੇਰਕਾ ਹੋ ਗਿਆ, ਜਿੱਥੇ ਵੀ ਸਾਡੀ ਸੱਜਣਤਾਈ ਹੈਗੀ ਸਾਨੂੰ ਸਾਰਾ ਸਹਿਯੋਗ ਕਰਦੇ ਆ। ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਕੱਪ ਕਰਾਉਂਦੇ ਆ ਜੀ।
ਕਿੰਨਾ ਯਾਦ 'ਚ ਮੇਲਾ ਮਨਾਇਆ ਜਾਂਦਾ ਹੈ?
ਇਹ ਅਮਰ ਸ਼ਹੀਦ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਸੀਂ ਮਨਾਉਂਦੇ ਹਾਂ ਜੀ। ਪਹਿਲਾਂ ਅਸੀਂ ਇਹ ਕਬੱਡੀ ਕੱਪ ਪੰਜ ਸਤੰਬਰ ਨੂੰ ਕਰਾਉਂਦੇ ਹਾਂ। ਐਤਕੀ ਬਾਰਿਸ਼ਾਂ ਦੀ ਵਜ੍ਹਾ ਕਰਕੇ ਅਸੀਂ ਇਹ ਮੈਚ ਰੱਦ ਕੀਤਾ ਸੀ ਜਦੋਂ, ਤੇ ਸੋ ਐਤਕੀ ਅਸੀਂ ਇਹ ਪੰਦਰਾਂ ਅਕਤੂਬਰ ਨੂੰ ਕਰਾਇਆ। ਇਹ ਅਗਾਂਹ ਤੋਂ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰਾਵਾਂਗੇ ਉਹਨਾਂ ਦੀ ਯਾਦ 'ਚ, ਪਰ ਕਰਾਵਾਂਗੇ ਪੰਦਰਾਂ ਤਰੀਕ ਨੂੰ।
ਟੀਮਾਂ ਕਿਹੜੀ ਕਿਹੜੀਆਂ ਆਈਆਂ ਸੀ ਜਿਹੜੀਆਂ?
ਟੀਮ ਐਤਕੀ ਇੱਕ ਬੰਨੇ ਮੇਨ ਟੀਮ ਹੈਗੀ ਬਿਧੀ ਚੰਦ ਬਾਬਾ ਫਰੰਦੀਪੁਰ ਤੇ ਦੂਸਰੇ ਬਾਬੇ ਨਾਮਦੇਵ ਕਬੱਡੀ ਕਲੱਬ ਘੁਮਾਣ ਹੈ ਜੀ, ਜਿਹਦੇ ਵਿੱਚ ਫਰੰਦੀਪੁਰ ਦੀ ਟੀਮ ਜੇਤੂ ਰਹੀ ਹੈ।
ਜਿੱਤ ਰਹੀ ਹੈ।
ਹਾਂਜੀ,
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਖਾਸ ਕਰਕੇ ਜਿਹੜੇ ਲੋਕ ਨਸ਼ਿਆਂ ਵੱਲ ਤੁਰੇ ਆ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਅਪੀਲ ਹੈ ਜੀ, ਸਾਡਾ ਕਹਿਣਾ ਵਾ ਸਾਰਿਆਂ ਅੱਗੇ ਵੀ ਇੱਕ ਤੇ ਬੱਚਿਆਂ ਦਾ ਖਿਆਲ ਰੱਖੋ ਜੀ ਤੇ ਬੱਚੇ ਵੱਧ ਤੋਂ ਵੱਧ ਗਰਾਊਂਡ ਨਾਲ ਜੁੜਨ ਬਸ।
ਇਹ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਦੇ ਟੂਰਨਾਮੈਂਟ ਹੋਇਆ ਜੀ, ਕਲੱਬ ਹੋਇਆ, ਕੱਪ ਹੋਇਆ ਜੀ, ਬਹੁਤ ਵਧੀਆ ਮੈਚ ਹੋਏ। ਫਸਵੇਂ ਮੈਚ ਮੇਰਾ ਭਰਾ ਰਿੰਕੂ ਦਾ ਬਹੁਤ ਤਗੜਾ ਉਪਰਾਲਾ ਜੀ, ਇਹ ਇਹ ਸਪੋਰਟਸ ਨੂੰ ਬਹੁਤ ਉਤਸ਼ਾਹ ਦੇ ਰਿਹਾ ਜੀ।
ਹੂੰ ਤੇ ਕੀ ਕਹਿਣਾ ਚਾਹੋਗੇ, ਕਿੰਨਾ ਕੁ ਲੋਕਾਂ ਉਤਸ਼ਾਹ ਸੀ, ਟੀਮਾਂ ਕਿਹੜੀ ਕਿਹੜੀਆਂ ਇਸ ਸਾਲ 'ਚ ਭਾਗ ਲਿਆ ਜਾ?
ਅੱਜ ਫਰੰਦੀਪੁਰੀ ਹੋਣੀ, ਪ੍ਰਤਾਪਪੁਰੀ ਹੋਣੀ ਆਏ ਸੀ ਜੀ, ਉੱਧਰੋਂ ਦੂਸਰੇ ਵੱਲੋਂ ਘੁਮਾਣਾ ਦੀ ਟੀਮ ਸੀ, ਘੁਮਾਣਾ ਦੀ ਟੀਮ ਸੀ।
ਮਾਣ।
ਬਹੁਤ ਫਸਵਾਂ ਮੈਚ ਹੋਇਆ, ਬਹੁਤ ਲੋਕਾਂ ਨੇ ਆਨੰਦ ਮਾਣਿਆ ਜੀ ਇਸ ਮੈਚ ਦਾ। ਇਹ ਤੋਂ ਆਪਣੇ ਆਪਣੇ ਸਪੋਰਟਸ ਨੂੰ ਬਹੁਤ ਉੱਪਰ ਲੈ ਕੇ ਜਾਂਦਾ ਜੀ। ਸਾਰੇ ਬੱਚਿਆਂ ਦੇ, ਛੋਟੇ ਬੱਚਿਆਂ ਦੇ ਮਨਾਂ ਦੇ ਵਿੱਚ ਹੁੰਦਾ ਸੀ ਵੀ ਗਰਾਊਂਡ ਨਾਲ ਜੁੜ ਗਏ।
ਹੂੰ ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਬਿਲਕੁਲ ਜੀ ਬਿਲਕੁਲ, ਪੰਜਾਬ ਸਰਕਾਰ ਦੇ ਅਗਾੜੀ ਉਹ ਅਪੀਲ ਕਰਦੇ ਅਸੀਂ, ਇਹ ਉਪਰਾਲੇ ਹੋਣੇ ਚਾਹੀਦੇ ਆ ਜੀ, ਹਰ ਸਾਲ ਦੀ ਤਰ੍ਹਾਂ ਇਸ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੋਣੇ ਚਾਹੀਦੇ ਜੀ।
ਇਹਦਾ।